ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਸਹਾਇਕ ਲਾਈਨਮੈਨ ਦੀ ਰੈਗੂਲਰ ਤਨਖਾਹ ਜਾਰੀ ਕਰਨ ਦੀ ਮੰਗ ਨੂੰ ਲੈ ਕੇ ਬਿਜਲੀ ਨਿਗਮ ਪਟਿਆਲਾ ਦੇ ਮੁੱਖ ਦਫ਼ਤਰ ਦੇ ਅੱਗੇ ਮਰਨ ਵਰਤ ਤੇ ਬੈਠੇ ਅਨੁਭਵੀ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਵਿਕਰਮਜੀਤ ਅਬੋਹਰ ਦਾ ਅੱਜ ਚੌਥਾ ਦਿਨ ਹੈ। ਤੁਹਾਨੂੰ ਦੱਸ ਦਈਏ ਕਿ ਪੋਹ ਦੇ ਇਸ ਠੰਡ ਦੇ ਮਹੀਨੇ ਅਤੇ ਭੁੱਖਮਰ ਦੇ ਕਾਰਨ ਉਹਨਾਂ ਦੀ ਸਿਹਤ ਦਿਨੋ ਦਿਨ ਵਿਗੜਦੀ ਜਾ ਰਹੀ ਹੈ। ਕਮਜ਼ੋਰੀ ਦੇ ਕਾਰਨ ਉਹਨਾਂ ਦਾ ਉੱਠਣਾ ਬੈਠਣਾ ਵੀ ਔਖਾ ਹੋ ਗਿਆ ਹੈ। ਉੱਥੇ ਹੀ ਮੈਡੀਕਲ ਜਾਂਚ ਟੀਮ ਵਾਰ-ਵਾਰ ਚੈੱਕਅਪ ਲਈ ਆ ਰਹੀ ਹੈ। ਟੀਮ ਨੇ ਸਾਥੀ ਜੀ ਨੂੰ ਹਸਪਤਾਲ ਲਿਜਾਣ ਅਤੇ ਉਹਨਾਂ ਨੂੰ ਗਲੂਕੋਜ਼ ਦੇਣ ਦੀ ਸਲਾਹ ਦਿੱਤੀ ਤਾਂ ਜੋ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ। ਸਾਥੀ ਜੀ ਨੇ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਪੂਰਾ ਕਰਨ ਦੇ ਲਈ ਕੋਈ ਮੈਡੀਕਲ ਕਿੱਟ ਲੈਣ ਤੋਂ ਸਾਫ਼ ਹੀ ਇਨਕਾਰ ਕਰ ਦਿੱਤਾ ਹੈ। 4 ਦਿਨ ਬੀਤ ਜਾਣ ਤੇ ਵੀ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਠੋਸ ਕਦਮ ਨਹੀਂ ਚੁੱਕਿਆ। ਉੱਥੇ ਵੱਖ-ਵੱਖ ਬੁਲਾਰਿਆਂ ਨੇ ਮੈਨੇਜਮੈਂਟ ਵਿਰੁੱਧ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਬਿਨਾਂ ਤਜਰਬੇ ਵਾਲੇ ਸਹਾਇਕ ਲਾਈਨਮੈਨਾਂ ਨੂੰ 3 ਸਾਲ ਦੇ ਪ੍ਰਮੋਸ਼ਨ ਪੀਰੀਅਡ ਦੇ 9 ਮਹੀਨਿਆਂ ਤੋਂ ਬਾਅਦ ਵੀ ਰੈਗੂਲਰ ਤਨਖਾਹ ਜਾਰੀ ਨਹੀਂ ਕੀਤੀ ਗਈ। ਮੈਨੇਜਮੈਂਟ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਰੈਗੂਲਰ ਭੱਤਿਆਂ ਦੇ ਅਨੁਸਾਰ ਤਨਖਾਹ ਜਾਰੀ ਕੀਤੀ ਜਾਵੇ। ਜੇਕਰ ਮੈਨੇਜਮੈਂਟ ਨੇ ਆਪਣਾ ਅੜੀਅਲ ਰਵੱਈਆ ਐਦਾਂ ਹੀ ਜਾਰੀ ਰੱਖਿਆ ਤਾਂ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ ਅਤੇ ਇਸ ਦੇ ਖਿਲਾਫ ਸਮੂਹਿਕ ਐਕਸ਼ਨ ਦਿੱਤਾ ਜਾਵੇਗਾ। ਇਸ ਕਾਰਨ ਕਿਸੇ ਦਾ ਜਾਨੀ ਨੁਕਸਾਨ ਤੇ ਸਾਰੀ ਜ਼ਿੰਮੇਵਾਰੀ ਪ੍ਰਬੰਧਕਾਂ ਅਤੇ ਪ੍ਰਸ਼ਾਸਨ ਦੀ ਹੋਵੇਗੀ। ਇਸ ਮੌਕੇ ਤੇ ਹੋਰ ਵੱਖ-ਵੱਖ ਕਿਸਾਨ ਆਗੂਆਂ ਤੇ ਬੁਲਾਰਿਆਂ ਨੇ ਕੀ ਕਿਹਾ, ਆਓ ਦੇਖਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮੰਗੀਆਂ।
ਕੀ ਨਾਮ ਹੈ?
ਹਰਿੰਦਰ ਸਿੰਘ ਹੈਰੀ।
ਭਾਜੀ, ਕਿਹੜੀਆਂ ਮੰਗਾਂ ਨੂੰ ਲੈ ਕੇ ਬਿਜਲੀ ਬੋਰਡ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੰਗ ਸਾਡੀ ਇੱਕੋ ਮੰਗ ਹੈ ਜੀ, ਜਾਇਜ਼ ਮੰਗ ਹੈ ਜੀ। ਅਸੀਂ ਆਪਣੀ ਤਨਖਾਹ ਲੈਣ ਵਾਸਤੇ ਅੱਜ ਧਰਨਾ ਲਗਾਇਆ ਹੋਇਆ ਹੈਗਾ। 18 ਤਰੀਕ ਤੋਂ ਪੱਕਾ ਮੋਰਚਾ ਲਗਾਇਆ ਹੋਇਆ ਹੈਗਾ। 3 ਸਾਲ ਪ੍ਰੋਬੇਸ਼ਨ ਪੀਰੀਅਡ ਅਸੀਂ ਬਹੁਤ ਵਧੀਆ ਇਮਾਨਦਾਰੀ ਨਾਲ, ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਹੈਗਾ ਅਤੇ ਚੌਥਾ ਸਾਲ ਸਾਡਾ ਖਤਮ ਹੋਣ ਵਾਲਾ ਹੋ ਗਿਆ, ਪਰ ਸਾਨੂੰ ਫੁੱਲ ਤਨਖਾਹ ਨਹੀਂ ਦਿੱਤੀ ਜਾ ਰਹੀਆਂ। ਸਾਨੂੰ ਉਹੀ 10,000 ਰੁਪਇਆ ਬੇਸਿਕ ਸੈਲਰੀ ਜੋ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਮਿਲਦੀ ਆ, ਉਹੀ ਮਿਲ ਰਹੀ ਹੈ। ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਨੇਜਮੈਂਟ ਤੋਂ ਅਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀਆਂ ਤਨਖਾਹਾਂ ਪੂਰੀਆਂ ਕੀਤੀਆਂ ਜਾਣ ਫੁੱਲ ਸਕੇਲ।
ਇਸ ਮਾਮਲੇ ਨੂੰ ਲੈ ਕੇ ਕਦੇ ਮੁੱਖ ਮੰਤਰੀ ਜਾਂ ਮੰਤਰੀ ਜਾਂ ਚੇਅਰਮੈਨ ਨਾਲ ਗੱਲਬਾਤ ਹੋਈ ਬਿਜਲੀ ਬਾਰੇ?
ਹਾਂਜੀ, ਅਸੀਂ ਸਾਡੇ ਧਰਨੇ ਤੋਂ ਪਹਿਲਾਂ ਬਹੁਤ ਗੇੜੇ ਲਗਾਏ ਨੇ ਪੰਜਾਬ ਸਰਕਾਰ ਕੋਲ ਵੀ ਅਤੇ ਮੈਨੇਜਮੈਂਟ ਕੋਲ ਵੀ। ਅਸੀਂ ਨੇ ਜਾਇਜ਼ ਮੰਗ ਆ ਸਾਡੀ, ਸਾਨੂੰ ਟਾਲਮ ਟੋਲ ਕੀਤਾ ਗਿਆ ਅਤੇ ਪਿਛਲੇ ਜੋ ਵੀ ਧਰਨੇ ਨਿਕਲੇ ਨੇ, ਲਗਾਏ ਗਏ ਸੀ, ਉਹਨਾਂ ਵਿੱਚ ਇਹਨਾਂ ਨੇ ਬਹੁਤ ਵਧੀਆ ਸਾਨੂੰ ਕਹਿੰਦੇ ਵਾਅਦੇ ਕਰੇ ਸੀ ਵੀ ਤੁਹਾਨੂੰ ਦੀਵਾਲੀ ਤੋਂ ਪਹਿਲਾਂ ਪਹਿਲਾਂ ਤਨਖਾਹਾਂ ਪਾ ਦਾਂਗੇ, ਪਰ ਉਹ ਦੀਵਾਲੀ ਵੀ ਸਾਡੀ ਫੋਕੀ ਲੰਘੀ ਹੈ। ਇਸ ਵਾਰ ਕਾਣੀ ਦੀਵਾਲੀ ਲੰਘੀ ਹੈ ਸਾਡੀ।
ਕਿੰਨੇ ਮਹੀਨੇ ਦੀ ਤਨਖਾਹ ਤੁਹਾਡੀ ਬਕਾਇਆ ਰਹਿੰਦੀ ਹੈ?
ਫਿਰ ਕੁਝ ਸਾਥੀਆਂ ਦਾ ਮਾਰਚ ਦੇ ਵਿੱਚ ਪ੍ਰੋਬੇਸ਼ਨ ਪੀਰੀਅਡ ਪੂਰਾ ਹੋਇਆ, ਕੁਝ ਦਾ ਜਨਵਰੀ, ਫਰਵਰੀ, ਤਾਂ ਤਕਰੀਬਨ 9-10 ਮਹੀਨਿਆਂ ਤੋਂ ਲਗਾਤਾਰ ਸਾਨੂੰ ਤਨਖਾਹ ਪੈਂਡਿੰਗ ਪਈ ਹੈਗੀ।
ਹੁਣ ਅਗਲੀ ਕੀ ਰਣਨੀਤੀ ਰਹੇਗੀ ਤੁਹਾਡੀ?
ਅਗਲੀ ਰਣਨੀਤੀ ਜੀ, ਸਾਡੇ ਗੁਪਤ ਐਕਸ਼ਨ ਹੋਣਗੇ, ਤਿੱਖਾ ਸੰਘਰਸ਼ ਹੋਵੇਗਾ। ਹੋ ਸਕਦਾ ਸਾਡੇ ਪਰਿਵਾਰ ਵੀ ਜਲਦੀ ਪਹੁੰਚਣ ਉਰੇ ਅਤੇ ਹੋਰ ਕਿਸਾਨ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਪੂਰੇ ਪੰਜਾਬ ਲੈਵਲ 'ਤੇ ਵੱਡਾ ਧਰਨਾ ਹੋਏਗਾ ਜੀ।
ਕਿੰਨੇ ਜਥੇਬੰਦੀਆਂ ਹਿੱਸਾ ਲੈ ਰਹੀਆਂ ਤੁਹਾਡਾ?
ਪੰਜਾਬ ਦੀਆਂ ਇਹ ਸਾਰੀਆਂ ਜਥੇਬੰਦੀਆਂ, ਮੁਲਾਜ਼ਮ, ਕਿਸਾਨ ਮਜ਼ਦੂਰ ਮੁਲਾਜ਼ਮ, ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ, ਸਾਡੇ ਬਿਜਲੀ ਬੋਰਡ ਦੀਆਂ ਸਾਰੇ ਜਥੇਬੰਦੀਆਂ ਨੇ, ਪੁਰਾਣੀਆਂ ਜੁਆਇੰਟ ਫੋਰਮ, ਏਕਤਾ ਮੰਚ, ਸਾਰੇ ਸਾਡਾ ਸਾਥ ਦੇ ਰਹੀਆਂ ਨੇ।
ਹਾਂਜੀ, ਕੀ ਨਾਮ ਹੈ ਜੀ?
ਮੈਂ ਰਾਜ ਕੰਬੋਜ, ਕਨਵੀਨਰ ਬਿਨਾਂ ਤਜਰਬਾ ਸੰਘਰਸ਼ ਕਮੇਟੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹਦੇ ਧਰਨਾ ਪ੍ਰਦਰਸ਼ਨ ਤੇ ਤਾਂ ਅੱਜ ਕਿੰਨੇ ਦਿਨ ਹੋ ਗਏ?
ਸਰ, ਸਾਡਾ ਸਾਥੀ ਵਿਕਰਮਜੀਤ ਅਬੋਹਰ ਮਰਨ ਵਰਤ 'ਤੇ ਬੈਠਾ ਜੀ, ਅੱਜ ਚੌਥਾ ਦਿਨ ਹੁੰਦਾ। ਸਾਥੀ ਦੀ ਹਾਲਤ ਬਹੁਤ ਖਰਾਬ ਆ, ਪਰ ਮੈਨੇਜਮੈਂਟ ਤੇ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਹਾਲੇ ਤੱਕ ਸਾਡੇ ਤੱਕ ਪਹੁੰਚ ਨਹੀਂ ਕੀਤੀ ਵੀ ਤੁਹਾਡੀ ਮੰਗ ਕੀ ਹੈ ਤੇ ਅਸੀਂ ਉਹਨੂੰ ਹੱਲ ਕਰਦੇ ਹਾਂ।
ਕੀ ਮੰਗਾਂ ਕੀ ਹੈ?
ਮੰਗਾਂ ਸਾਡੀ ਬੜੀ ਇੱਕ ਜਾਇਜ਼ ਮੰਗ ਆ ਵੀ ਜਿਹੜਾ ਅਸੀਂ ਕੰਮ ਕਰਦੇ ਹਾਂ ਉਸ ਚੀਜ਼ ਦੀ ਸਾਨੂੰ ਤਨਖਾਹ ਚਾਹੀਦੀ ਹੈ। ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਜੋ ਵੀ ਪੱਕੀ ਭਰਤੀ ਹੁੰਦੀ ਹੈ, ਉਹਦੇ ਵਿੱਚ 3 ਸਾਲ ਦੇ ਪ੍ਰੋਬੇਸ਼ਨ ਤੋਂ ਬਾਅਦ ਚੌਥੇ ਸਾਲ ਪੂਰੀ ਤਨਖਾਹ ਦਿੰਦੇ ਆ, ਪਰ ਸਾਨੂੰ 4 ਸਾਲ ਦੇ ਲਗਭਗ ਕਰੀਬ ਸਮਾਂ ਹੋ ਗਿਆ ਤੇ ਸਾਨੂੰ ਨਿਗੂਣੀਆਂ ਤਨਖਾਹਾਂ ਹੀ ਦੇ ਰਹੇ, ਸਾਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ ਜੀ।
ਕੋਈ ਬਿਜਲੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ, ਚੇਅਰਮੈਨ ਨਾਲ ਕਿਸੇ ਨਾਲ, ਮੰਤਰੀ ਨਾਲ?
ਬਿਜਲੀ ਪ੍ਰਸ਼ਾਸਨ ਨਾਲ ਸਰ ਬਹੁਤ ਮੀਟਿੰਗਾਂ ਅਸੀਂ ਕਰ ਚੁੱਕੇ ਹਾਂ, ਪਰ ਟਾਲ ਮਟੋਲ ਕਰਦੀ ਹੈ ਜੀ। ਆਪਦੀਆਂ ਜ਼ਿੰਮੇਵਾਰੀਆਂ ਤੋਂ ਇਹ ਭੱਜ ਰਹੇ ਨੇ। ਇਹਨਾਂ ਨੂੰ ਇਹ ਹੈ ਵੀ ਫ੍ਰੀ 'ਚ ਕੰਮ ਕਰਾਈ ਜੀ, ਇਹਨਾਂ ਨੂੰ ਤਨਖਾਹ ਦੇਣ ਦੀ ਸਾਨੂੰ ਲੋੜ ਨਾ ਪਵੇ।
ਕਿਤਨੇ ਸਾਲ ਤੋਂ ਇਹਦੇ ਸੇਵਾਵਾਂ ਨਿਭਾ ਰਹੇ ਹੋ ਤੁਸੀਂ?
ਸਰ, ਸਾਨੂੰ 4 ਸਾਲ ਦੇ ਲਗਭਗ ਹੋ ਚੱਲੇ ਆ ਜੀ।
ਤੇ ਤਨਖਾਹ ਕਿੰਨੇ ਸਾਲ ਦੀ ਨਹੀਂ ਮਿਲੀ ਹਲੇ?
ਸਰ, ਸਾਨੂੰ 3 ਸਾਲ ਪ੍ਰੋਬੇਸ਼ਨ ਦੇ ਹੈ ਤੇ ਸਾਲ ਦੀ ਤਨਖਾਹ ਸਾਨੂੰ ਨਹੀਂ ਜੀ ਮਿਲੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੇ ਕਿੱਦਾਂ ਦੀਆਂ ਮੰਗਾਂ ਤੁਹਾਡੀਆਂ ਹੈਗੀਆਂ?
ਸਾਡੀ ਸਿਰਫ ਇੱਕ ਹੀ ਮੰਗ ਹੈ, ਜੋ ਅਸੀਂ ਕੰਮ ਕਰਦੇ ਹਾਂ ਸਾਨੂੰ ਉਹਦੀ ਬਣਦੀ ਤਨਖਾਹ ਦਿੱਤੀ ਜਾਵੇ, ਨਹੀਂ ਤਾਂ ਸਾਥੀ ਮਰਨ ਵਰਤ 'ਤੇ ਹੀ ਬੈਠਾ ਰਹੂਗਾ ਤੇ ਆਖਰੀ ਸਾਹਾਂ ਤੱਕ ਅਸੀਂ ਉੱਠਣਾ ਨਹੀਂ ਗਾ।
ਕਿਤਨੇ ਲੋਕ ਤੁਹਾਡੇ ਮਰਨ ਵਰਤਨ ਤੇ ਬੈਠੇ?
ਸਰ, ਫਿਲਹਾਲ ਇੱਕ ਹੀ ਆ, ਪਰ ਦਿਨ ਕੱਲ੍ਹ ਪਰਸੋਂ ਤੱਕ ਅਸੀਂ ਇੱਕ ਅੱਧਾ ਬੰਦਾ ਹੋਰ ਬਿਠਾਵਾਂਗੇ ਤੇ ਇਹ ਦਿਨੋਂ ਦਿਨ ਗਿਣਤੀ ਵੱਧਦੀ ਜਾਊਗੀ ਤੇ ਉਹਦੇ ਵਿੱਚ ਵਿੱਚ ਅਸੀਂ ਗੁਪਤ ਐਕਸ਼ਨ ਵੀ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੈ।
ਕਿੱਦਾਂ ਲੱਗਦਾ ਕਾਰਵਾਈ ਤੁਹਾਡੀ ਸੁਣਵਾਈ ਨਹੀਂ ਹੋਣ ਦਾ ਕਾਰਨ ਕੀ ਲੱਗਦਾ?
ਸਾਡੀ ਕਾਰਵਾਈ ਨਾ ਹੋਣ, ਸੁਣਵਾਈ ਨਾ ਹੋਣ ਦਾ ਕਾਰਨ ਜੀ ਪ੍ਰਸ਼ਾਸਨ ਦੀ ਨਾਕਾਮੀ ਤੇ ਗੂੰਗੀ ਬੋਲੀ ਮੈਨੇਜਮੈਂਟ ਤੇ ਸਰਕਾਰ, ਜਿਹਨੂੰ ਅਸੀਂ ਬੜੀ ਗਲਤੀ ਨਾਲ ਚੁਣ ਬੈਠੇ ਹਾਂ। ਇਹ ਹੁਣ ਆਪਦੀਆਂ ਆਕੜਾਂ ਤੇ ਆਪਦੇ ਖਰਚਿਆਂ ਵਾਸਤੇ ਹੈ ਬਸ, ਵੀ ਇਹਨਾਂ ਨੂੰ ਇਹ ਹੈ ਵੀ ਸਾਨੂੰ ਪੰਜਾਬ ਦੇ ਲੋਕਾਂ ਨੂੰ ਕੋਈ ਨਾ ਦੇਣਾ ਪਵੇ।
ਠੀਕ।
Aone Punjabi TV ਲਈ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।